ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਤਾਂ ਨੇ ਜਿੱਤੇ ਅਸੀਂ ਸਪੈਸ਼ਲ ਡਰਾਈਵ ਜਿਹੜੀ ਹੈ ਉਹ ਡਰੱਗਸ ਦੇ ਉੱਤੇ ਤੇ ਬਾਕੀ ਜਿਹੜੇ ਹੋਰ ਕ੍ਰਿਮੀਨਲਸ ਦੇ ਉੱਤੇ ਕਸੀ ਹੋਈ ਹੈ ਔਰ ਸਪੈਸ਼ਲ ਕੈਂਪੇਨ ਲਾਂਚ ਕੀਤੀ ਹੋਈ ਹੈ ਉਹ ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਅਜ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਉਹਦੇ ਦੋ ਡਰੱਗਸ ਸਮੱਗਲਰ ਜਿਹੜੇ ਕਿ ਬੜੇ ਇੱਕ ਨੋਟੋਰੀਅਸ ਕਾਰਟਲ ਨੂੰ ਬਿਲੋਂਗ ਕਰਦੇ ਨੇ ਜਿਹੜਾ ਕਿ ਇੰਟਰਨੈਸ਼ਨਲ ਸਮੱਗਲਿੰਗ ਆਪਾਂ ਇਹਨੂੰ ਕਾਰਟਲ ਕਹਿ ਸਕਦੇ ਹਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ 4 ਕਿਲੋ ਹੀਰੋਇਨ ਤੇ 3 ਲੱਖ ਰੁਪਿਆ ਡਰਗ ਮਨੀ ਅਸੀਂ ਬਰਾਮਦ ਕੀਤੀ ਹੈ ਇਹ ਸਾਡੀ ਟੀਮ ਜਿੱਚ ਮੈਡਮ ਡਾਕਟਰ ਦਰਪਨ ਆਲੂ ਵਾਲੀ ਆ ਜੀ ਏਸੀਪੀ ਸੁਰਿੰਦਰ ਜੀ ਸਤਨਾਮ ਸਿੰਘ ਸਾਡੇ ਐਸਐਚਓ ਗੇਟ ਹਕੀਮਾ ਤੇ ਸਾਰੇ ਉਹਨਾਂ ਦੇ ਨਾਲ ਟੀਮ ਨੇ ਬੜਾ ਅੱਛਾ ਇਹ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਜਿਹੜੀ ਮੇਨ ਗੱਲ ਹੈ ਜਿਹੜੇ ਦੋਨੋਂ ਦੋਸ਼ੀ ਫੜੇ ਗਏ ਨੇ ਇੱਕ ਆਸ਼ਦੀਪ ਸਿੰਘ ਏਲੀਅਸ ਆਕਾਸ਼ ਹੈ 24 ਸਾਲ ਦਾ 12ਵੀਂ ਤੱਕ ਪੜ੍ਹਿਆ ਹੈ ਦੂਜਾ ਹੈਗਾ ਕੁਲਜੀਤ ਸਿੰਘ ਏਲੀਅਸ ਗੋਰਾ ਇਸ 27 ਸਾਲ ਦਾ 12ਵੀਂ ਪਾਸ ਹੈ ਵੀ ਇਹ ਦੋਨੋਂ ਸਰਾਏ ਅਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਨੇ ਔਰ ਇੱਕ ਦੇ ਖਿਲਾਫ ਲੜਾਈ ਝਗੜੇ ਦਾ ਪਰਚਾ ਦਰਜ ਹੈ ਜਿਹੜਾ ਆਕਾਸ਼ਦੀਪ ਹੈ ਔਰ ਦੂਜੇ ਦੇ ਖਿਲਾਫ ਐਨਡੀਪੀਐਸ ਦਾ ਕੁਲਜੀਤ ਗੋਰੇ ਦੇ ਖਿਲਾਫ ਪੰਚਕੁਲੇ ਚ ਦਰਜ ਹੈ ਜਿਹੜੀ ਇੰਪੋਰਟੈਂਟ ਗੱਲ ਇਹਦੇ ਚ ਇਹ ਹੈ ਕਿ ਪਾਕਿਸਤਾਨ ਬੇਸ ਸਮਗਲਰਸ ਨੇ ਇਹਨਾਂ ਤੇ ਬੜਾ ਕਲੋਜ਼ ਲਿੰਕ ਬਣਾਇਆ ਹੋਇਆ ਸੀ ਔਰ ਰੈਗੂਲਰ ਡਰੋਨ ਡਰਾਪਿੰਗ ਨਾਲੇ ਕਨਸਾਈਨਮੈਂਟਸ ਪੁਸ਼ ਕਰ ਰਹੇ ਸੀ ਜੋ ਉਹਨਾਂ ਦੀ ਮੁਡਲੀ ਪੁੱਛ ਕੇ ਇਸ ਤੋਂ ਪਤਾ ਲੱਗਿਆ ਔਰ ਜਦੋਂ ਮੁਡਲੀ ਗੱਲ ਤੋਂ ਇਹ ਵੀ ਗੱਲ ਅੱਗੇ ਸਾਹਮਣੇ ਆਈਏ ਕਿ ਸਰਾਏ ਅਮਾਨਤ ਖਾਨ ਦੇ ਗੁਰਪ੍ਰੀਤ ਇਲੀਅਸ ਗੋਪਾ ਉਹ ਬੜਾ ਕਿੰਗਪਿਨ ਹੈ ਇਸ ਕਾਟਲ ਦਾ ਇਹ ਉਹ ਬੰਦਾ ਜਿਹੜਾ ਚੀਤਾ ਇੱਕ ਫੜਿਆ ਗਿਆ ਸੀਗਾ ਰਣਜੀਤ ਇਲੀਅਸ ਚੀਤਾ 500 32 ਕਿਲੋ ਹਿਰੋਇਨ ਆਈਸੀਪੀ ਅਟਾਰੀ ਤੋਂ ਫੜੀ ਗਈ ਸੀ 2019 ਦੇ ਵਿੱਚ ਜਿੱਦਿ ਕੀ ਤਫਤੀਸ਼ ਐਨਆਈਏ ਕਰ ਰਹੇ ਨੇ ਉਹਨਾਂ ਦੇ ਵਿੱਚ ਇਹ ਬੰਦਾ ਵੌਂਟਡ ਹੈ ਔਰ ਇਹਦੇ ਚ ਜਿਹੜਾ ਗੁਰਪ੍ਰੀਤ ਗੋਪਾ ਹੈ ਇਹਦੇ ਲਿੰਕ ਜੀ ਇਹ ਕਜ਼ਨ ਵਗੈਰਾ ਹੈਗੇ ਜਿਹੜੇ ਮੁੰਡੇ ਆਪਾਂ ਫੜੇ ਨੇ ਆਕਾਸ਼ਦੀਪ ਵਗੈਰਾ ਉਹਦੇ ਪਰਿਵਾਰ ਦੇ ਹੀ ਬੰਦੇ ਆ ਦੂਜੀ ਗੱਲ ਇੰਪੋਰਟੈਂਟ ਇਹਦੇ ਚ ਇਹ ਆਈ ਹੈ ਕਿ ਇਹਨਾਂ ਨੇ ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ਆਪਣਾ ਅੱਡਾ ਬਣਾਇਆ ਹੋਇਆ ਸੀ ਰੈਂਟਡ ਹਾਊਸ ਦੇ ਵਿੱਚ ਉਹਦਾ ਨਾਮ ਅਸੀਂ ਤਾਂ ਨਹੀਂ ਲੈ ਰਹੇ ਬਿਕੋਜ਼ ਉਹਨੂੰ ਅਸੀਂ ਇੰਪੋਰਟੈਂਟ ਉਹਦੇ ਆਪਰੇਸ਼ਨ ਚੱਲਣਾ ਉੱਥੇ ਕਮਰਾ ਕਰਾਏ ਤੇ ਲੈ ਕੇ ਸਟਾਕ ਕਰ ਰਾਇ ਸੀ ਡਰੱਗਸ ਆਪਣੇ ਤੋਂ ਕਾਫੀ ਦੂਰ ਪੈਂਦਾ ਡਿਸਟ੍ਰਿਕਟ ਪਰ ਪਹਿਲੀ ਵਾਰ ਇਹ ਮੋਡ ਸਪਰੈਂਡ ਹੀ ਆਇਆ ਕਿ ਜੇ ਬੰਦਾ ਰਹਿਣ ਵਾਲਾ ਤਰਨਤਾਰਨ ਦਾ ਤੇ ਉਹ ਦੂਜੇ ਜ਼ਿਲ੍ਹੇ ਜਾ ਕੇ ਕਰਾਏ ਤੇ ਆਮਨਾ ਰਹਿ ਰਿਹਾ ਸ਼ਹਿਰ ਦੇ ਵਿੱਚ ਤੇ ਉੱਥੇ ਹੀ ਉਹ ਆਪਣੀ ਜਿਹੜੀ ਹੈ ਡਰੱਗ ਵਗੈਰਾ ਦੀ ਉੱਥੇ ਸਟਾਕ ਉਤ ਰੱਖਦਾ ਸੀ ਸੋ ਜਿਹੜੀ ਇਹ ਬੇਸਿਕ ਗੱਲ ਹੈ ਇਹਦੇ ਚ ਜਿਹੜੇ ਐਂਗਲ ਦੇਖਣ ਵਾਲੇ ਆ ਇਹਨਾਂ ਦੇ ਪਾਕਿਸਤਾਨ ਬੇਸ ਸਮਗਨਲਸ ਦੇ ਕੁਝ ਨਾਮ ਆਏ ਆ ਪਲੱਸ ਇੰਡੀਅਨ ਕੰਟੈਕਟਸ اور ਗੁਰਪ੍ਰੀਤ ਐਲੀਅਸ ਗੋਪਾ ਜਿਹੜਾ ਕਿ ਉਸ ਪੁਰਾਣੀ ਕਨਸਾਈਨਮੈਂਟ ਵੀ ਵੌਂਟਡ ਹੈ ਇਹਦੇ ਤੋਂ ਇਹ ਕਲੀਅਰ ਹੋ ਰਿਹਾ ਹੈ ਕਿ ਇਹ ਬੰਦਾ ਅਜੇ ਵੀ ਦੁਬਾਰਾ ਐਕਟਿਵ ਹੋਇਆ ਪਿੱਛੇ ਜੇ ਇਹ ਗੱਲ ਵੀ ਆਈ ਸੀਗੀ ਕਨਫਰਮ ਨਹੀਂ ਹੋ ਸਕੀ ਕਿ ਇਹ ਮਲੇਸ਼ੀਆ ਸ਼ਹਿਰ ਚਲਾ ਗਿਆ ਸੀ 2.5 2.5 ਸਾਲ ਪਹਿਲਾਂ ਪਰ ਉਹ ਕਿੰਨੀ ਕੱਲ ਸੱਚੀ ਸੀ ਜਾਂ ਨਹੀਂ ਸੀ ਉਹ ਗੱਲ ਅਸੀਂ ਇਹਨਾਂ ਤੋਂ ਵੈਰੀਫਾਈ ਕਰ ਰਹੇ ਹਾਂ ਔਰ ਸਾਡਾ ਜਿਹੜਾ ਨੈਕਸਟ ਜਿਹੜਾ ਆਪਰੇਸ਼ਨ ਚੱਲ ਰਿਹਾ ਉਹਦੇ ਵਿੱਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਪੋਰਵੀਅਤ ਤੇ ਰੈਸਟ ਹੋਣਗੀਆਂ ਔਰ ਹੋਰ ਰਿਕਵਰੀਜ਼ ਹੋਣਗੀਆਂ ਜਿਵੇਂ ਜੋ ਕਿ ਤੁਹਾਨੂੰ ਮੈਂ ਸ਼ੇਅਰ ਕੀਤੇ ਕਿੱਥੋਂ ਬੁੱਲ ਸਾਹਿਬ ਇਹਨਾਂ ਨੂੰ ਫੜਿਆ ਗਿਆ ਜੀ ਇਹ ਬੀ ਬਲੌਕ ਜਿਹੜਾ ਹੈਗਾ ਜੀ ਗੇਟ ਨੰਬਰ 2 ਗੇਟ ਕੀਮਾ ਦਾ ਏਰੀਆ ਉੱਤੋਂ ਫੜਿਆ ਗਿਆ ਸਰ ਜਿਹੜੇ ਮਲੇਸ਼ੀਆ ਚਲੇ ਗਏ ਸੀਗੇ ਇਹਨਾਂ ਦਾ ਇੱਕ ਕਨੈਕਸ਼ਨ ਸੀਗਾ ਉਹ ਦਿਹਾੜੇ ਵੀ ਬਲਾਸਟ ਹੋਇਆ ਸੀ ਉਹ ਵੀ ਇਹਦੇ ਵਿੱਚ ਮਲੇਸ਼ੀਆ ਦੇ ਉੱਤੋਂ ਲਿਆਂਦਾ ਸੀਗਾ ਇੱਕ ਮੁਲਜ਼ਮ ਐਮਆਈਏ ਵੀ ਕਰ ਰਿਹਾ ਸੀ ਸਰ ਬੋਸ ਵੀ ਐਸਟੀਐਫ ਵੀ ਉਹ ਵੀ ਕੋਈ ਕਨੈਕਟਡ ਹੈਗਾ ਨਹੀਂ ਨਹੀਂ ਉਹ ਚੀਜ਼ ਹੋਰ ਸੀਗੀ ਉਹ ਇਹ ਤਾਂ ਡੈਫੀਨਿਟਲੀ ਮਤਲਬ ਇਹਨੂੰ ਤੇ ਲੱਗਦਾ ਕਿ ਜਾਣ ਕੇ ਹੀ ਮਲੇਸ਼ੀਆ ਦਾ ਨਾਮ ਬਣਾ ਲਿਆ ਲੋਕਾਂ ਦੇ ਵਿੱਚ ਇੱਕ ਮਿਸਕਨਸੈਪਸ਼ਨ ਤਿਆਰ ਕਰਨ ਨੂੰ ਉਸੀਂ ਵੈਰੀਫਾਈ ਕਰ ਰਹੇ ਹਾਂ ਸਾਰਾ ਸਾਡਾ ਨੈਕਸਟ ਟਾਰਗੇਟ ਇਹੀ ਹੈ ਕਿ ਗੁਰਪ੍ਰੀਤ ਕੋਪੀ ਨੂੰ ਆਪਾਂ ਅਰੈਸਟ ਕਰੀਏ ਹਾਂ 132 ਕਿਲੋ ਹੈਰਿੰਡ ਦੇ ਵਿੱਚ ਇਹਦੀ ਭੂਮਿਕਾ ਕੀ ਸੀਗੀ ਇਹਦੀ ਭੂਮਿਕਾ ਚੀਤੇ ਦੇ ਨਾਲ ਇਹ ਸੀਗੇ ਜੀ ਇਹ ਸਾਰੇ ਤੇ ਇਹਦਾ ਫਾਦਰ ਜਿਹੜਾ ਜਸਬੀਰ ਸਿੰਘ ਉਹ ਉਸ ਕੇਚ ਗੋਪੇ ਦਾ ਫਾਦਰ ਜਸਬੀਰ ਸਿੰਘ ਗ੍ਰਿਫਤਾਰ ਹੋ ਕੇ ਹੁਣ ਜਮਾਨਤ ਤੇ ਹੈ ਤੇ ਭਰਾ ਇਹਦਾ ਹਰਪ੍ਰੀਤ ਐਲੀਸ ਹੈਪੀ ਉਹ ਵੀ ਪਕੜਾ ਔਸ ਕੇਚ 'ਚ ਇਕੱਠੇ ਕੰਮ ਕਰਦੇ ਸਾਰੇ ਮਤਲਬ ਫੈਮਿਲੀ ਕਰ ਰਹੀ ਸੀ ਔਰ ਆਕਾਸ਼ ਇਹਦਾ ਇਹ ਵੀ ਫਰਸਟ ਕਜ਼ਨ ਹੈ ਜਿਹੜਾ ਆਪਾਂ ਫੜਿਆ ਮਤਲਬ ਖਾਨਦਾਨੀ ਸਮਗਲਦਨ ਆਪਾ ਕਹਿ ਸਕਦੇ ਆ ਜੀ ਸਰ ਕਿੰਨਾ ਦਾ ਨਹੀਂ ਰਿਲੇਟਿਵ ਹੈ ਜਾਂ ਦੂਜਾ ਜਿਹੜਾ ਜਿਹੜਾ ਦੱਸਿਆ ਹੋਰਾ ਜਿਹੜਾ ਦੱਸਿਆ ਉਹ ਵੀ ਰਿਲੇਟਿਵ ਹੈ ਬੁਰੇ ਦਾ ਮਤਲਬ ਕਿਹ ਰਹਾਂ ਚੋ ਕਹਿ ਸਕਦੇ ਆ ਆਪਾਂ ਬਟ ਡਾਇਰੈਕਟ ਦਾ ਆਕਾਸ਼ ਹੀ ਹੈ ਪਹਿਲਾਂ ਕਿੰਨੀ ਦੇਰ ਤੋਂ ਸਾਰੇ ਕੰਮ ਕਰ ਰਹੇ ਸੀ ਉਹ ਪ੍ਰੋਜੈਕਟ ਇਹ ਕਹਿ ਰਹੇ ਵੀ ਅਸੀਂ 4-5 ਮਹੀਨਿਆਂ ਤੋਂ ਕਾਫੀ ਐਕਟਿਵ ਸੀਗੇ ਸਪੈਸ਼ਲੀ ਤਰਨਤਰ ਨੇ ਜੀ ਇਹਦੇ ਵਿੱਚ ਕੋਈ ਡਿਲੀਵਰੀ ਭੁਗਤਾਈ ਵੀ ਹੈ ਉਹਨਾਂ ਨੇ ਕੁਝ ਉਹ ਸਾਰੀਆਂ ਅਸੀਂ ਡਿਸਕਸ ਕਰ ਰਹੇ ਹਾਂਗੇ ਜੀ ਲੇਟਰ ਔਨ ਬਿਕੋਜ਼ ਇਹ ਜੇ ਇਮੀਡੀਏਟ ਰੈਸਟ ਹੈ ਔਰ ਉਹਦੇ ਚ ਫਿਰ ਜੇ ਅਪਰ ਰੀਵील ਕਰਦੇ ਹਾਂ ਤਾਂ ਉਹ ਗੱਲ ਕਾਫੀ ਲੀਕਟ ਹੋਣ ਦਾ ਡਰ ਹੈ ਉਹ ਸਾਰੇ ਸਟੋਰ ਕਰ ਰਹੇ ਸੀ ਡਰੱਗਸ ਤੇ ਕੀ ਇਹਨਾਂ ਦਾ ਮੁਰਤਰੀ ਨਹੀਂ ਸੀ ਕਿਵੇਂ ਇਹਨਾਂ ਨੇ ਸਪਲਾਈ ਕਰਦੀ ਸੀ ਉਹ ਡਾਇਰੈਕਸ਼ਨ ਲੈਂਦੇ ਜੀ ਇਹ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਾ ਸਿਸਟਮ ਇਹੀ ਹੁੰਦਾ ਕਿ ਆਪਣੇ ਕਲਾਇੰਟਸ ਇਹਨਾਂ ਦੇ ਜਿਵੇਂ ਜਿਵੇਂ ਡਾਇਰੈਕਸ਼ਨਸ ਆਉਂਦੀਆਂ ਆਜਕਲ ਵਰਚੁਅਲ ਨੰਬਰ ਯੂਜ਼ ਕਰਦੇ ਜੰਗੀ ਐਪ ਯੂਜ਼ ਕਰ ਰਹੇ ਸੀ ਇਹ ਇਹ ਵੀ ਇੱਕ ਨਵੀਂ ਚੀਜ਼ ਇਹਦੇ ਚ ਇਸ ਮੋਡਿਊਲ ਚ ਵੀ ਆਈ ਹੈ ਜੰਗੀ ਜੰਗੀ ਐਪ ਕਹਿੰਦੇ ਉਹਨੂੰ ਉਹਦੇ ਤੇ ਪਾਕ ਬੇਸਡ ਸਮਗਲਰਜ਼ ਨਾਲ ਲਿੰਕਡ ਸੀ ਸਰ ਇਹ ਜਿਹੜੀ ਹੈਰੋਇਨ ਰੀਸੈਂਟਲੀ ਆਈ ਜਿਵੇਂ ਹੁਣ ਕੋਡ ਲੱਗਾ ਵਾ ਸਿਕਿਉਰਟੀ ਵੀ ਕਾਫੀ ਹੈ ਤੁਹਾਡੀ ਵਿਨਾਚੇ ਬੰਦੀ ਹੈ ਪੈਰਾਮੈਟ੍ਰਿਕ ਪ੍ਰੋਸੈਸ ਵੀ ਨੇ ਕਿ ਨਾ ਮੁਗਰੇ ਕਿਸੇ ਕੇ ਰੀਸੈਂਟਲੀ ਆਈ ਯਾਰ ਕੁਛ ਰੀਸੈਂਟਲੀ ਵੀ ਆਈ ਹੈ ਬੇਸਿਕਲੀ ਸਾਰੀ ਆਇਆ ਤਾਂ ਬਾਰਡਰ ਇੰਟਰਨੈਸ਼ਨਲ ਬਾਰਡਰ ਦੇ ਥਰੂ ਹੀ ਆਈ ਹੈ ਥਰੂ ਡਰੋਨ ਡਰਾਪਿੰਗ ਹੈ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਚ ਇਹ ਤਾਂ ਮਤਲਬ ਆਈ ਗਿੱਟ ਕ੍ਰੈਡਿਟ ਟੂ आवर ਟੀਮ ਕਿ ਇਹਨਾਂ ਨੇ ਇਹਨਾਂ ਨੂੰ ਡਿਵੈਲਪ ਕਰਕੇ ਤੇ ਜਲਦੀ ਕਾਬੂ ਕਰਕੇ ਰਿਕਵਰੀ ਵੀ ਹੋ ਗਈ ਹੈ ਐਂਡ ਇਟ ਇਜ਼ ਅ ਸਿਗਨੀਫੀਕੈਂਟ ਰਿਕਵਰੀ ਔਰ ਦੇਖਦੇ ਹੋਏ ਕਿ ਬੰਦਿਆਂ ਦਾ ਬੈਕਗ੍ਰਾਉਂਡ ਕਿਹੋ ਜਿਹਾ ਹੈ ਔਰ ਕਿਸ ਤਰ੍ਹਾਂ ਇਹ ਬੰਦੇ ਕਿੰਨੇ ਨੈਟਵਰਕ ਚ ਪੁਰਾਣੇ ਜੁੜੇ ਹੋ 2019 ਤੋਂ ਕਿਹ ਬੰਦੇ ਭੱਜੇ ਹੋਏ ਹਨ ਜੋ ਜੇ ਫੜ ਸੋ ਸਾਡਾ ਫੋਕਸ ਹੁਣ ਨੈਕਸਟ ਉਸੇ ਤੇ ਰਹੇਗਾ ਸਰ ਪ੍ਰਾਣਾ ਕੰਮ ਕਰਦੇ ਨੇ ਜਿਹੜਾ ਗਿਆ ਉਹ ਕਹ ਰਿਹਾ ਜੀ ਮਲੇਸ਼ੀਆ ਚਲਾ ਗਿਆ ਲੇਕਿਨ ਇਹਨਾਂ ਦੀ ਉਹਨਾਂ ਦੀ ਪ੍ਰੀਲੀਮੀਨਰੀ ਜਿਹੜੀ ਪੁੱਛੀ ਗਈ ਛੋ ਇਹ ਤਾਂ ਪਤਾ ਚੱਲਿਆ ਕਿ ਗੋਪਾ ਇਸ ਥੇਰ ਓਨਲੀ ਆਰ ਓਰਿੰਗ ਦੇਖੋ ਸਾਨੂੰ ਇਹੀ ਪਤਾ ਲੱਗਿਆ ਕਿ ਤਰਨਤਰ ਏਰੀਆ ਚ ਉਹਦੀ ਮੂਵਮੈਂਟ ਇਹੀ ਹੈ ਉਹ ਅਜੇ ਪਰ ਇਟ ਇਜ਼ ਟੂ अर्ਲੀ ਟੂ ਸੇ ਸਰ ਪ੍ਰਾਣਾ ਕੰਮ ਕਰਦੇ ਆ ਤੇ ਇਹਨਾਂ ਦੀ ਇਹ ਘਰਬਾੜ ਕਿਸ ਤਰ੍ਹਾਂ ਦੀ ਸਰ ਉਹ ਹੁਣ ਚੈੱਕ ਕਰਾਂਗੇ ਜੀ ਸਾਰਾ ਕਿਉਂਕਿ ਸਾਡੇ ਏਰੀਆ ਦੇ ਤਾਂ ਰਹਿਣ ਵਾਲੇ ਹੀ ਨਹੀਂ ਆ ਅਸੀਂ ਸਾਰਾ ਉੱਥੇ ਜਾ ਕੇ ਟੀਮ ਉਹ ਸਾਰਾ ਦੀ ਫਾਈਨੈਂਸ਼ੀਅਲ ਡਰਗ ਮਨੀ ਵਗੈਰਾ 3 ਲੱਖ ਰੁਪਏ ਜੀ ਹੋਰ ਸਰ ਸਾਹਿਬ ਇਹਨਾਂ ਨੇ ਕੈਰੀ ਕੀਤਾ ਸੀ ਸਮਾਨ ਨਾਲ ਹੀ ਕਿਹਾ ਉੱਥੇ ਜਾ ਕੇ ਜਿੱਥੇ ਜਿੱਥੇ ਜੱਪ ਕਰ ਬਿਲਕੁਲ ਇਹਨਾਂ ਦੀ ਰਿਕਵਰੀ ਹੈ ਨਾ ਤੋਂ ਹੀ ਹੋਈ ਹੈ ਜੀ ਔਰ ਮੇਨ ਗੱਲ ਤੇ ਇਹੀ ਹੈ ਕਿ ਜਿਹੜਾ ਨੈਟਵਰਕ ਇੰਨਾ ਸਟਰੋਂਗ ਅੰਡਰਡੈਟेक्टेड ਚੱਲ ਰਿਹਾ 2019 ਦਾ ਉਹਨੂੰ ਬ੍ਰੇਕ ਕਰਨਾ ਬੜਾ ਜ਼ਰੂਰੀ ਹੈ ਬਟ ਇਟ ਇਜ਼ ਅ ਗੁੱਡ ਬ੍ਰੇਕਥਰੂ ਸਰ ਇਹਨਾਂ ਦੀ ਪ੍ਰੋਪਰਟੀ ਅਟੈਚ ਕੀਤੀ ਜਾਏਗੀ ਜੀ ਹਾਂ ਜੀ ਬਿਲਕੁਲ ਫਾਈਨੈਂਸ਼ੀਅਲ ਵੀ ਤੇ ਪ੍ਰੋਪਰਟੀ ਫ੍ਰੀਜ਼ਿੰਗ ਵੀ ਹੋਏਗੀ ਅੰਡਰ ਐਨਡੀਪੀਐਸ ਐਕਟ ਸਾਬ ਕਿਤੇ ਆ ਰਹੇ ਸੀ ਜਿਸ ਮਖਾਨ ਵਿੱਚ ਕੋਰੇ ਵਿੱਚ ਸਭ ਨਵਾਬ ਨੇ ਨਹੀਂ ਨਹੀਂ ਪਿੰਡ ਪੁੰਡ ਦੇ ਵਿੱਚ ਹੀ ਆਪਣੇ ਅਜੇ ਤੱਕ ਰਹਿ ਰਹੇ ਸੀ ਕਿਉਂਕਿ ਇਹਨਾਂ ਦੇ ਖਿਲਾਫ ਬਹੁਤੇ ਮੁਕਦਮੇ ਹੈ ਨਹੀਂ ਸੀ ਜਮਾਨਤਾਂ ਚੋਂ ਜਮਾਨਤਾਂ ਤੇ ਆਏ ਹੋਏ ਕਦੇ ਜ ਵਾਂਟਡ ਸੀਗੇ ਦੂਰੋਂ ਹੁਣ ਪੰਚਕੁੱਲੇ ਦਾ ਮੁਕੱਦਮਾ ਹੈ ਕਿਥੇ ਲੜਾਈ ਝਗੜੇ ਦਾ ਸੀ ਖੱਬੇ ਸੱਜੇ ਰਹਿ ਰਹੇ ਸੀਗੇ ਅੰਮ੍ਰਿਤਸਰ ਸ਼ਹਿਰ ਨਾਲ ਨਹੀਂ ਸੀ ਨਾ ਤਲਕ ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ੱਡਾ ਬਣਾਇਆ ਹੋਇਆ ਸੀ ਉੱਥੇ ਗਾਇਬ ਗਾਇਬ ਆਪਣੇ ਚਲੇ ਜਾਂਦੇ ਸੀ ਤੂੰ ਕਾਨੂੰਨ ਤੋਂ ਬਚਣ ਵਾਸਤੇ ਇਹ ਲੜਾ ਕੋਈ ਸਰ ਬਲੋ ਸਾਹਮਣੇ ਜਿਨ੍ਹਾਂ ਦਾ ਇਹ ਲੜਾ ਨਹੀਂ ਹੈ ਜੀ ਕੋਈ ਆਇਆ ਜੀ ਇਹ ਤਾਂ ਡਾਇਰੈਕਟਲੀ ਹੈਗਾ ਐਕਰੋਸ ਦਾ ਬਾਰਡਰ ਸਰ ਸਰ ਕੋਈ ਇਤਰਾਜ਼ ਨਹੀਂ ਦਾਮ ਕੀ ਵੀ ਹੋਈ ਹੈ ਇਸ ਮਤਲਬ ਨਹੀਂ ਉਹ ਤੇ ਆਰ ਵਾਲਾ ਕੰਮ ਨਹੀਂ ਆਇਆ ਇਹਦੇ ਵਿੱਚ ਕੋਈ ਵੀ ਜੀ ਹੁਣ ਅੱਗੇ ਆਪਾਂ ਦੇਖਦੇ ਆ ਜਿਵੇਂ ਜਿਵੇਂ ਅੱਗੇ ਡਿਵੈਲਪ ਹੋਏਗੀ ਔਰ ਪ੍ਰੋਜੈਕਟ ਦੇ ਜਿਹੜੇ ਘਰ ਦੇ ਘਾਰੇ ਸੀ ਕਿ ਉਹਨਾਂ ਦੇ ਉਹਨਾਂ ਨੇ ਕੋਈ ਡਾਕੂਮੈਂਟ ਜਮਾ ਨਹੀਂ ਕਰਵਾਏ ਸੀਗੇ ਜੀ ਜਿਹਨਾਂ ਦੇ ਘਰ ਚ ਲੈ ਰਹੇ ਸੀਗੇ ਯਾਰ ਉਹ ਦੇਖਦੇ ਆ ਨਾ ਉਹ ਡਿਸਟ੍ਰਿਕਟ ਦੂਜਾ ਇਸ ਦੀ ਟੀਮ ਜਾ ਰਹੀ ਹੈ ਉੱਥੇ ਹਾਂ ਜੀ ਸਾਨੂੰ ਜਾਪਤਾ ਲੱਗਿਆ ਆ ਤੇ ਉਸ ਦੇ ਮੱਦੇ ਨਜ਼ਰ ਰੱਖਦੇ ਹੋ ਨਾ ਹਥਿਆਰ ਜਿਹੜੇ ਆ ਕੁਝ ਲੋਕਾਂ ਵੱਲੋਂ ਜਮ੍ਹਾਂ ਨਹੀਂ ਕਰਵਾਇਆ ਚ। ਉਸ ਵੀ ਇੱਕ ਪੱਖੋਂ ਜਿਹੜੀ ਅਪੀਲ ਕਰ ਦਿੱਤੀ ਜਾਵੇ ਸਾਰਾ মিডিਆ ਹਾਜ਼ਰ ਆ। ਦੇਖੋ ਅਸੀਂ ਤਾਂ ਸਾਰਿਆਂ ਨੂੰ ਮੈਂ ਪਹਿਲਾਂ ਹੀ ਜੋ ਮਾਨਯੋਗ ਕਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੂੰ ਦੀ ਸਟ੍ਰਿਕਟ ਕੰਪਲਾਈਅੰਸ ਕਰ ਰਹੇ ਆਂ ਔਰ ਕਰਨੀ ਪੈਣੀ ਆ ਸਭ ਨੂੰ। ਤੇ ਇਹਦੇ 'ਚ ਜੇ ਕਿਸੇ ਦੀ ਪ੍ਰੋਬਲਮ ਹੈ ਜਾਂ ਕਿਸੇ ਨੂੰ ਸਿਕਿਉਰਿਟੀ ਦਾ ਥ੍ਰੈਟ ਹੋਵੇ ਉਸ ਦੇ ਵਾਸਤੇ ਸਕ੍ਰੀਨਿੰਗ ਕਮੇਟੀ ਐਸ ਪਰ ਇਨਸਟਰਕਸ਼ਨਸ ਆਫ ਦੀ ਈਸੀਆਈ ਉਹ ਹੈਗੀ ਆ। ਆਪਣੀ ਐਪਲੀਕੇਸ਼ਨ ਦੇ ਸਕਣਗੇ ਉਹ ਇਵੈਲੂਏਟ ਕਰਨਗੇ ਕਿ ਉਹਨਾਂ ਨੂੰ ਵਾਕਈ ਲੋੜ ਹੈ ਦੈਨ ਵੀ ਉਹ ਐਗਜ਼ੈਂਪਟਡ ਕੈਟਾਗਰੀ ਜਾ ਰਹੇ ਬਟ ਬਾਕੀਆਂ ਦੀ 100% ਅਸੀਂ ਕਰਾਉਣੀ ਕਰਾਉਣੀ ਡਿਪੋਜ਼ਿਟ ਆਲਰੇਡੀ 30% ਆਪਣੀ ਕਮਿਸ਼ਨਰੇਟ ਦੀ ਹੋ ਚੁੱਕੀ ਹੈ ਕੱਲ ਕੱਲ ਤੱਕ ਤੇ ਉਹਦੇ ਚ ਹੋਰ ਡੇ ਟੂ ਡੇ ਕੈਂਪੇਨ ਚੱਲਦਾ ਠੀਕ ਹੈ ਥੈਂਕ ਯੂ